ਸੰਤ ਨਿਰੰਕਾਰੀ ਭਵਨ ਮਿਸ਼ਨ ਸਾਦਿਕ ਵੱਲੋਂ ਸੰਤ ਬਾਬਾ ਹਰਦੇਵ ਸਿੰਘ ਮਹਾਰਾਜ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਸਾਦਿਕ ਸੰਤ ਨਿਰੰਕਾਰੀ ਭਵਨ ਦੀ ਸਫਾਈ ਕਰਵਾਈ ਗਈ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਤਿਗੁਰ ਮਾਤਾ ਸੁਦੀਕਸ਼ਾ ਜੀ ਦੇ ਪਾਵਨ ਸੰਦੇਸ਼ ਰਾਹੀਂ ਸਵੱਛ ਜਲ ਸਵੱਛ ਮਨ ਮੁਹਿੰਮ ਸ਼ੁਰੂ ਕੀਤੀ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
और एक बार फिर से उन सभी कॉलेजेस के लिए जोरदार तालियां। आचार्य दीनदयाल उपाध्याय।
23 ਫਰਵਰੀ ਬਾਬਾ ਹਰਦੇਵ ਸਿੰਘ ਦੇ ਜਨਮ ਦਿਨ ਦੇ ਸਬੰਧ ਵਿੱਚ ਅੱਜ 25 ਫਰਵਰੀ ਨੂੰ ਭਾਰਤ ਲੈਵਲ ਤੇ ਸੇਵਾ ਦਾ ਆਯੋਜਨ ਕੀਤਾ ਗਿਆ ਹੈ। ਸਤਿਗੁਰ ਮਾਤਾ ਜੀ ਦੇ ਆਦੇਸ਼ ਦੇ ਮੁਤਾਬਕ ਸਾਰੇ ਭਾਰਤ ਵਿੱਚ ਅੱਜ ਇਹ ਸੇਵਾ ਦਾ ਆਯੋਜਨ ਜੋ ਕੀਤਾ ਗਿਆ ਹੈ। ਅੱਜ ਸਾਰਾ ਭਾਰਤ ਦੇ ਜਿੰਨੇ ਵੀ ਸੇਵਾ ਦਲ ਦੇ ਨੌਜਵਾਨ ਭੈਣਾਂ, ਬੱਚੇ ਹਨ ਨਿਰੰਕਾਰੀ ਮਿਸ਼ਨ ਦੇ, ਉਹ ਸੇਵਾ ਤਨ ਮਨ ਧਨ ਨਾਲ ਸੇਵਾ ਕਰ ਰਹੇ ਹਨ। ਅਸੀਂ ਵੀ ਅੱਜ ਸਾਦਿਕ ਦੀ ਬ੍ਰਾਂਚ ਵਿਖੇ ਫਰੀਦਕੋਟ ਖੇਤਰ ਦੇ ਵਿੱਚ ਅਸੀਂ ਵੀ ਆਪਣੇ ਭਵਨ ਦੀ ਸਫਾਈ ਔਰ ਆਸ-ਪਾਸ ਦੀ ਸਫਾਈ ਸਾਰੇ ਸੇਵਾ ਦਲ ਦੇ ਭੈਣ ਭਰਾ, ਬੱਚੇ, ਨੌਜਵਾਨ ਰਲ ਮਿਲ ਕੇ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ।